ਸੱਤ ਹਜ਼ਾਰ ਦਾ ਲੈ ਜਾ।
ਫਿਰ ਹੁਣ ਹੁਣ ਦੁਕਾਨ ਤੇ ਕਿਵੇਂ ਆਏਗਾ?
ਚੱਲ ਲੈ ਜਾ।
ਨਹੀਂ, ਹਟ ਜਾ, ਹੁਣ ਦੁਕਾਨ ਤੇ ਕਿਵੇਂ ਆ ਗਿਆ? ਕਹਿੰਦਾ ਉਰੇ ਆ ਜਾ।
ਆਇਆ ਉੱਤਰ ਥੱਲੇ ਫਿਰ।
ਆਇਆ।
ਦੱਸ ਦੇ ਯਾਰ।
ਓਏ ਦੱਸ।
ਵੀ ਜਦੋਂ ਮੈਂ ਤੂੰ ਵੀ ਕਰ ਹੁਣ ਮੋਟੀ ਮੇਰੀ ਭੈਣ ਦਾ, ਮੈਂ ਤਿੰਨ ਮਹੀਨੇ ਸੰਭਾਈ ਵੀ ਨਹੀਂ ਆਉਂਦੀ।
ਚੱਲ ਮੋੜ ਚੱਲ।
ਜਿੰਨੇ ਦਾ ਹੈਗਾ ਤੁਸੀਂ ਲੈ ਜਾਓ ਜੀ, ਦੱਸ ਦਿਓ।
ਕਾਹਨੂੰ ਯਾਰ, ਹੁਣ ਕਿੰਨਾ ਕੁ ਤੋੜੀ ਜਾਊਗਾ?
ਦੇਖ
ਬਸ ਦੱਸ
ਵੀਹ ਹਜ਼ਾਰ ਦਾ, ਪੰਜ ਹਜ਼ਾਰ ਦਾ ਮਿਲਣਾਗਾ।
ਲੈ ਫਿਰ ਜਿੰਨੇ ਦਾ ਹੈਗਾ ਤੂੰ ਕਹਿ, ਫੇਰ ਉਹੀ ਗੱਲ ਆ।
ਬਾਈ ਬਸ ਇਹਦੇ ਵਿੱਚ ਗੁੱਸਾ ਕਰ ਲੱਗਾ
ਪੱਕਾ ਜਿਹਾ ਮੰਗੇ ਯਾਰ, ਦੱਸ
ਮੈਂ ਗੁੱਸੇ ਨੂੰ ਕਿਹਾ
ਬਾਈ ਤੁਸੀਂ ਨੂੰ ਮੰਗੋ ਬਾਈ, ਤੁਸੀਂ ਤਾਂ ਸ਼ਰਮ ਨਹੀਂ ਮੰਨਦੇ ਕਿ ਮੈਂ ਕੀ ਕਰਾਂ ਪਿਆ ਇਹ ਨਾ।
ਹੈ? ਸ਼ਰਮ ਆਪਾਂ ਸਾਰੇ ਲਾ ਕੇ ਤੁਰ ਕੇ ਆਉਣੇ, ਕੀ ਕਰੀਏ ਦੱਸ?
ਨਹੀਂ ਬਾਈ, ਚੌਦਾਂ ਹਜ਼ਾਰ ਦਾ,
ਫਿਰ ਕਿੰਨੇ ਦਾ ਹੈਗਾ ਲੈ ਜਾ।
ਪੰਜ ਹਜ਼ਾਰ ਦਾ ਲੈਂਦੇ ਆ।
ਆ ਤਾਂ ਇਹੀ ਨਾ ਗੱਲ
ਲੈ ਜਾਣਾਗਾ।
ਹਾਂ।
ਸਾਢੇ ਸੱਤ ਹਜ਼ਾਰ ਦਾ ਲੈ ਜਾ।
ਫਿਰ ਹੁਣ ਹੁਣ ਦੁਕਾਨ ਤੇ ਕਿਵੇਂ ਆਏਗਾ?
ਤਿੰਨ ਮਹੀਨੇ
ਜਾ ਲੈ ਜਾ।
ਨਹੀਂ, ਹਟ ਜਾ, ਹੁਣ ਦੁਕਾਨ ਤੇ ਕਿਵੇਂ ਆ ਗਿਆ? ਉਹਦਾ ਕਹਿੰਦਾ ਚੌਦਾਂ ਹਜ਼ਾਰ ਦੇ ਵਿਚਾਰਾ ਬੰਦਾ ਕੀ ਬਣਾ ਕਢਾਊ ਜਦੋਂ ਪੈਸੇ ਪਾਣੀ ਮੰਗੀ ਜਾਂਦੇ ਹੋ
ਕੀ ਹੋ ਗਿਆ? ਕੀ ਕਹਿੰਦਾ ਇਹ? ਕੀ ਕਹਿੰਦਾ? ਕੀ ਹੋ ਗਿਆ?
ਯਾਰ ਮੈਂ ਮਿੱਠੂ ਨਾਲ ਚੌੜ ਕਰਨ ਲੱਗਾ, ਮਿੱਠੂ
ਕਹਿੰਦਾ ਬਾਈ ਨਹੀਂ, ਖੜ ਜਾ।
ਹਾਂ,
ਬਾਈ ਨੂੰ ਪੁੱਛਿਆ ਮੈਂ ਕਿੰਨੇ ਪੈਸੇ ਲੈਣੇ ਆ?
ਕਹਿੰਦਾ ਕਿੰਨੇ ਪੈਸੇ?
ਕਹਿੰਦਾ ਚੌਦਾਂ ਹਜ਼ਾਰ।
ਅੱਛਾ,
ਮੈਂ ਵੀ ਤੁਸੀਂ ਯਾਰ ਸਾਨੂੰ ਮੰਨਦੀ ਨਹੀਂ ਮੁੱਲ ਕਰਨ ਵੇਲੇ।
ਤੂੰ ਭੈਣਾ ਸੁਰਮਾ ਪਾ ਕੇ ਤੂੰ ਨਹੀਂ ਸ਼ਰਮ ਮੰਨਦਾ
ਜਾ ਲੈ ਜਾ ਯਾਰ।
ਨਹੀਂ ਨਹੀਂ,
ਹਾਂ ਮੱਝ
ਸਾਡੇ ਨਾਲ।
ਖੜ ਜਾ।
ਨਹੀਂ, ਤੂੰ ਮੇਰੇ ਨਾਲ ਵੀਡੀਓ ਬਣਾਉਣ ਲੱਗਾ, ਕਹਿੰਦਾ ਮੱਝ ਲੈ ਲਓ।
ਖੜ ਜਾ, ਖੜ
ਨਹੀਂ, ਖੜ ਜਾ।
ਯਾਰ ਸਾਲਾ ਸ਼ਰਮ ਮੰਨਿਆ ਕਰ।
ਜਾ, ਖੜ ਜਾ, ਇਹਦੇ ਨਾਲ ਮੈਂ ਗੱਲ ਕਰਦਾ।
ਆਹੀ ਫੜਾਓ।
ਉਹ ਨਹੀਂ ਆਪਣੇ ਫਿੱਟੇਗਾ।
ਹੋਰ ਕਿਹੜਾ ਫਟਾ ਹੈ?
ਆ ਇਹਦਾ ਬੱਕਰਾ ਹੈ, ਮੈਂ ਦੇਖਿਆ ਜਰਾ।
ਬੱਕਰਾ ਇਹ ਕਿਹਦਾ ਬਾਈ ਇਹ?
ਉਹ ਬਾਈ ਦਾ
ਉਹ ਬੈਠਾ।
ਹਾਂ ਜੀ, ਇਹਦਾ ਇਹਦਾ ਬਣਨਾ ਨਹੀਂ। ਬਾਈ ਹਜ਼ਾਰ ਮੰਗਦਾ।
ਕਿਉਂ ਬਣਨ ਨੂੰ ਗਿਆ ਤੂੰ ਮੜਾ ਸੇ
ਪੁੱਛਦਾ ਲੈ ਤੂੰ ਫਿਰ।
ਮੈਂ ਪੁੱਛਣਾ ਬਾਈ ਇਹ ਮੰਗਦਾ, ਉਹ ਮੰਗ ਪੁੱਛਦਾ ਇਹ ਬਾਈ ਮੰਗਦਾ, ਇਹ ਮੰਡੀ ਬਾਈ ਮੰਗਦਾ ਹੁੰਦਾ।
ਤੇ ਲੈ।
ਸੋਲਾਂ ਹਜ਼ਾਰ ਤੇ ਆ ਗਏ।
ਸੋਲਾਂ ਹਜ਼ਾਰ ਮੰਗਦਾ, ਤੂੰ ਵੀ ਲਾ ਯਾਰ ਕੁਛ ਫਿਰ।
ਅੱਠ ਹਜ਼ਾਰ ਲੈ ਯਾਰ।
ਪੰਜ ਹਜ਼ਾਰ ਦਾ ਤੂੰ ਬਈ ਪਿੰਡ ਦੇ ਦੇ।
ਕਿੰਨਾ?
ਓਏ ਅੱਠ ਹਜ਼ਾਰ
ਅੱਠ
ਅੱਠ ਹਜ਼ਾਰ ਕਹਿੰਦੇ
ਕਹਿੰਦਾ।
ਹਜ਼ਾਰ ਕਹਿੰਦਾ।
ਬਾਈ, ਅੱਠ ਹਜ਼ਾਰ, ਪੰਜ ਹਜ਼ਾਰ ਨਹੀਂ ਕਹਿੰਦੇ, ਅੱਠ ਹਜ਼ਾਰ ਕਹਿੰਦੇ ਤੈਨੂੰ।
ਅੱਠ ਬਾਪੂ, ਅੱਠ।
ਮੈਂ ਸੁਣਦਾ ਸਾਰਾ ਕੁਝ।
ਆ ਫੜੀ ਯਾਰ ਨੋਟ ਸੌ ਆ, ਉਹ ਫੜੀ ਓਏ। ਨਹੀਂ ਆ ਫੜੀ, ਕੱਲ ਨੂੰ ਤੂੰ ਵੀ ਨੀ ਕਿਸੇ ਮੁੱਲ ਲੱਗਾ।
ਅੱਠ ਹਜ਼ਾਰ ਕਹਿੰਦੇ ਅਸੀਂ, ਪੰਜ ਹਜ਼ਾਰ ਨਹੀਂ ਤੈਨੂੰ ਕਿਹਾ।
ਫੜ ਆ, ਫੜੀ
ਦੇਖੀ ਉਹ ਚੱਕ
ਅਸੀਂ ਬੜਾ ਦੱਸੀਗਾ ਪਿੰਡ ਕਿੰਨੇ ਪੰਦਰਾਂ
ਆ, ਫੜੀ ਆ।
ਕਹਿੰਦਾ
ਹਜ਼ਾਰ ਦਿੰਦੇ ਪਿੰਡ।
ਤੂੰ ਤਾਂ ਮੈਨੂੰ ਪਤਾ ਯਾਰ।
ਦਾ ਪਹਿਲਾਂ ਪੰਜ ਕਹਿੰਦਾ, ਹੁਣ ਪੰਦਰਾਂ ਕਹਿੰਦਾ ਯਾਰ।
ਓਏ ਆ ਫੜੀ ਓਏ ਨੋਟ ਨੂੰ ਯਾਰ।
ਯਾਰ ਇਹ ਰੱਖੀ ਇਹਦੇ ਬੰਦੇ ਨੂੰ
ਇਹ ਤੂੰ ਮੰਡੀ ਆ ਜਾ ਆ ਜਾ ਦੀ
ਬਾਈ ਹਜ਼ਾਰ ਮੰਗਦੇ ਨੇ ਹੈ, ਪੰਦਰਾਂ ਹਜ਼ਾਰ ਦਾ ਪਿੰਡ ਦੇ
ਲੈ ਘੱਟ ਆ ਯਾਰ ਮਿੱਠੂ ਫਿਰ।
ਨੌ ਹਜ਼ਾਰ ਮੇਰਾ ਪਾਉਣੇ। ਚੱਲ ਵੀ ਕਿਉਂ ਗੱਲ ਉਹ ਜਾ ਕੇ ਮਾਰਦੇ ਨੇ ਬੰਦੇ।
ਹੋਰ ਚੱਕ ਦੇ ਯਾਰ, ਦੇਖੀਏ। ਕਹਿ ਰਿਹਾ ਹਾਂ ਕਹਿ
ਨਹੀਂ
ਅਸੀਂ ਜੇ ਪੰਜ ਹੋਣ ਯਾਰ ਇਹਦੇ ਨਾਲ ਦੇ ਸਾਨੂੰ ਕੋਈ ਦਿੱਕਤ ਨਹੀਂ
ਰਹੇ ਨੂੰ ਇਹਨੇ ਕਿਹੜਾ।
ਓਏ ਆਏ ਨਹੀਂ।
ਕਰੂਗੀ।
ਐਂ ਕਾਹਨੂੰ ਸਾਨੂੰ ਰੁੱਖਾਂ ਨੂੰ ਰੁੱਖਾ ਬੋਲੀ ਨਾ ਫਿਰ ਤੂੰ।
ਨਾ ਨਾ,
ਚੱਕ ਦੇ ਪੰਦਰਾਂ ਤੱਕ ਸਾਨੂੰ ਕਾਹਨੂੰ ਗਾਲਾਂ ਕੱਢਦਾ?
ਚੱਕ ਦੇ, ਕੁਛ ਨਹੀਂ ਦਿੰਦਾ ਤਾਂ ਹੈ ਨਹੀਂ।
ਜੇ ਇਹਨੇ ਫੜ ਲਏ ਫਿਰ ਤਾਂ ਇਹ
ਮੈਂ ਦੂੰ ਪੰਜ ਸੌ ਰੁਪਈਆ ਨੂੰ।
ਚੱਲ ਕੋਈ ਨਾ ਫਿਰ
ਬਸ ਯਾਰ
ਨਾ ਫੜ ਲੈ,
ਦੇਖਾਂਗੇ।
ਕਹੇ ਤਾਂ ਭੈਣ
ਸਾਢੇ ਨੌ ਦੇਣਾ,
ਫੇਰ
ਦਸ ਦੇ ਵੀ ਨਹੀਂ।
ਬਸ ਫਿਰ ਤੈਨੂੰ ਮੈਂ ਕੀ ਕਿਹਾ ਸੀ?
ਦਸ ਦਾ ਦੇਣਾ।
ਬਾਈ ਕਹਿੰਦਾ ਦਸ ਦਾ ਵੀ ਨਹੀਂ ਦੇਣਾ।
ਕਿਉਂ ਘੱਟ ਹੀ ਦੇਣੇ ਪੰਦਰਾਂ ਹਜ਼ਾਰ।
ਮੈਂ ਕੋਈ ਨਹੀਂ ਗੁੱਸਾ ਕਰਦਾ, ਕੋਈ ਨਹੀਂ ਹੈਗਾ ਬਈ, ਤੇਰਾ ਤੇਰਾ ਮਾਲ ਆ ਬਈ।
ਕੋਈ ਹਰਕਮ ਸੋਖ ਨਹੀਂ ਵੀਰੇ ਇਸ ਗੱਲ ਦਾ, ਭੋਰਾ ਵੀ ਹਰਕਮ ਸੋਖ
ਨਹੀਂ ਬਈ, ਤੇਰੇ ਤੇ ਆਦਾ ਹੱਕ ਲਾਇਆ ਤਾ ਇਹਦਾ।
ਨਹੀਂ। ਨਹੀਂ, ਕੋਈ ਹਰਕਮ ਦੋਸ਼ ਨਹੀਂ ਬੜੇ ਵੀਰੇ, ਕੋਈ ਹਰਕਮ ਕੋਈ
ਜਿੰਨੇ ਪੈਸੇ ਦਾ ਤੇਰਾ ਮਿਲਣਾ ਦੋ ਹਜ਼ਾਰ ਰੁਪਏ ਵਧਾ ਕੇ ਲਾਇਆ।
ਨਹੀਂ, ਕੋਈ ਗੱਲ ਨਹੀਂ, ਸ਼ਾਬਾਸ਼ ਦੇ।
ਹਰਕਮ ਦੋਸ਼ ਨਹੀਂ ਹੈਗਾ।
ਫਿਰ ਵਾਹੀ ਵਗ ਜੂ।
ਹੂੰ
ਥੱਲੇ ਆ ਜਾ ਹੁਣ।
ਇੱਥੇ ਆ।
ਨਾ ਨਾ, ਐਸੇ ਨਹੀਂ ਵਿਕਦਾ।
ਓਏ ਉਤਰਿਆ ਘੱਟ ਜਾਂਦਾ।
ਇਹ ਤਾਂ ਉਤਰਿਆ ਨਹੀਂ ਜਾਂਦਾ, ਲੱਤ ਟੁੱਟੀ ਹੋਈ ਆ
ਤਾਂ ਹੀ ਰਹਿਣ ਦੇ ਯਾਰ।
ਥੱਲੇ ਆ ਜਾ।
ਬਾਪੂ।
ਮੰਡੀ ਆਉਂਦੀ ਹੈ ਨਾ, ਸ਼ਾਮ ਨੂੰ ਚਾੜ ਦੂੰਗਾ
ਨਾ ਲੱਤ ਨੂੰ ਨੀ ਤੈਨੂੰ ਬ੍ਰੇਕ ਨਹੀਂ। ਥੱਲੇ ਆ,
ਉਹ ਲੱਤ ਟੁੱਟੀ ਹੋਈ ਆ।
YouTube ਵਾਲੀ।
ਉਹ ਬਾਪੂ ਸਾਡੀ
ਉਹ ਤਾਂ ਹੀ
ਥੋੜੀ ਦਿੱਕਤ ਆ ਗਈ,
ਇਹਦੇ ਨਾਲ ਵੱਧ ਹੋਊਗੀ,
ਬਣਾ ਦੇ।
ਮੈਂ
ਥੱਲੇ ਆ ਜਾ।
ਸਾਡੀ ਇਹਦੇ ਨਾਲ ਵੱਧ ਹੋਊ।
ਹੁਣੀ ਕੱਟੇ ਆ ਉਹ।
ਵਿਦੇਸ਼ੀ ਤੈਨੂੰ ਬੱਕਰੀ ਬੈਗ ਦੀ ਮੈਂ
ਅੰਦਰ ਸੀ
ਹਾਂ ਹਾਂ,
ਇਹਦੇ ਨਾਲ ਵੱਧ ਹੋਊਗੀ।
ਦੇਖੀ ਬਾਈ।
ਹੋਊ ਤਾਂ ਫੇਰ ਵੀ ਮਾੜੀ ਮੋਟੀ ਆ
ਕਬਰਵਾਸੀ।
ਖੋਲ ਕੇ ਉਡਾ ਇਹਨੂੰ।
ਦਿੱਕਤ ਨਹੀਂ ਹੋਈ ਸੀ, ਥੋੜੀ ਪ੍ਰੋਬਲਮ ਸੀ, ਮੈਂ ਚਾੜ।
ਅਸੀਂ ਬੇਪਰੇ ਫਿਰਦੇ ਆ।
ਇਹਦਾ ਇਹ ਮੁੜ ਕੇ ਵੇਚ ਦਿਓ। ਘੱਟ ਫੋਨ ਫਾਣਾ ਹੁਣ ਘੱਟ ਸ਼ੇਰਾ ਹੁਣ ਲਾ ਉਹਨਾਂ ਚਲਾ ਦੇ।
ਚਲਾ ਤਾ ਚਲਾ ਤਾ
ਆਇਆ ਥੱਲੇ ਆਇਆ ਹੁਣ ਪਰਾਉਣੇ ਆ।
ਭੈਣ ਦੀ ਗਾਲਾਂ।
ਓਏ ਹਜਰੀਆ ਥੱਲੇ ਆਇਆ।
ਲੈ ਕੀ ਰਿਹਾ?
ਆ ਬੱਕਰੇ ਨੇ ਲਾਇਆ ਦਸ ਹਜ਼ਾਰ ਪਹਿਲਾਂ। ਕੀ ਭੁੱਕੀ ਖਾਣ ਲੱਗ ਗਏ ਯਾਰ।
ਗੱਲਾਂ ਮਾਰਦੇ ਤੇਰੇ ਵਾਂਗੂ।
ਨਾ ਚਿਹਰਾ
ਰਾਇ ਕਰਦੇ ਨੇ ਰਾਇ।
ਜਾਂ ਚਿਹਰਾ ਬੱਕਰਾ ਕੀ ਦੇ ਖੜੀ ਮਾਮਾ।
ਅੱਛਾ।
ਚਿਹਰਾ ਵਾਹੀ ਬਾਬੂ ਜੂ ਗੱਲਾਂ ਤੋਂ ਹੋ ਜਾਣਗੀਆਂ ਜਿਹਦੇ ਨਾਲ।
ਚੱਲ ਹੁਣ ਕਰ ਲਿਆ, ਆ ਗਿਆ ਮੁੰਡਾ, ਹੁਣ ਕਰ ਜਿਵੇਂ ਮਰਜ਼ੀ ਕਰ।
ਕਿੰਨਾ ਕੀ ਕਹਿਣਾ ਹੈ? ਉਰੇ ਆ ਜਾ।
ਆਇਆ ਉਤਰੇ ਥੱਲੇ ਫਿਰ। ਦੱਸ ਦੇ ਯਾਰ।
ਆ ਜਾ।
ਓਏ ਦੱਸ ਦੇ ਯਾਰ, ਲੈ ਇਹ 'ਚ ਕੀ ਲੋਕਾਂ ਕੋਈ।
ਇਹਦੇ ਚ ਕੋਈ ਭੈਣ ਨਹੀਂ ਉਹ ਆ, ਇਹ ਕਿਹੜਾ ਚੋਰੀ ਦਾ ਜਾਂ ਤੂੰ ਉਹ ਕਰਦਾ।
ਮੁੜ ਨੂੰ ਕਿਹੜਾ ਮੈਂ ਇਸ ਵੇ ਚੱਡਾ ਆਕੜੀ।
ਕੀ ਹੋ ਗਿਆ?
ਨਾ ਚੱਡਾ ਵੇ ਮੈਂ ਮੈਂ ਹੁੰਦੀ ਆ।
ਮੈਨੂੰ ਡੁੱਕੋ ਡੁੱਕੋ ਇਹ ਆਪਣੇ ਵੀ
ਕੀ ਹੋ
ਉਹ ਚਲ ਆਇਆ ਹੁਣ ਤੂੰ ਬੋਲ ਪਾ ਮਿੱਠੂ, ਇਹਦੇ ਚ ਕੀ ਗੱਲ ਹੈ?
ਆ ਬੰਦਾ ਕਹਿੰਦਾ ਮੋੜੀ ਆ।
ਉਹ ਕੀ ਕਹਿੰਦਾ ਨਾ ਉਹ?
ਬੋਲ ਪਾ ਮੂੰਹ। ਤੂੰ ਹੀ ਇੱਧਰ ਆ, ਉਰੇ ਆ ਜਾ।
ਆ ਬੰਦਾ ਕਹਿੰਦਾ ਮੋੜੀ ਆ।
ਤੂੰ ਉੱਥੇ ਹੋ ਮੜਾ।
ਇੱਥੇ ਆ ਜਾ ਤੂੰ ਹੀ ਉਰੇ ਆ।
ਹਾਂ, ਕੀ ਕੀ ਕਹਿੰਦਾ ਹੈ?
ਰੱਬ
ਹਾਂ, ਦੱਸ ਕੀ ਕਹਿੰਦਾ ਹੈ?
ਦੱਸ।
ਹੈਂ? ਲੈ ਫੜ, ਸਾਢੇ ਬਾਰਾਂ ਮਿੰਟ ਦੇ।
ਫਿਰ ਦਸ ਕਿਤੇ ਹਟਿਆ ਨਹੀਂ, ਦਸ ਚੌਦਾਂ ਵੀ ਨਹੀਂ ਦਿੱਤਾ।
ਲਓ ਬਾਈ ਸੌਦਾ ਦੇਖੋ ਤੁਸੀਂ ਹੁੰਦਾ।
ਗਿਆਰਾਂ ਹਜ਼ਾਰ ਨੂੰ ਮੇਮਣਾ ਦੇ ਬੜੇ ਵੀਰੇ, ਰੁਪਈਏ ਦਾ ਆਪਦੇ ਗਿਆਰਾਂ ਹਜ਼ਾਰ ਦੇ।
ਗਿਆਰਾਂ ਹਜ਼ਾਰ ਕੋਈ ਨਾ ਰੱਖ ਯਾਰ, ਪੈਸੇ ਵੱਧ ਲਾ ਦਿੱਤੇ।
ਆਹ ਫਕਾ ਮੇਰੇ ਕੋਲ ਸਾਢੇ ਗਿਆਰਾਂ ਮਿਲਣਾ ਦੇ ਓਏ।
ਚੱਲ ਹਾਂ ਠੀਕ ਹੈ।
ਨਹੀਂ ਨਹੀਂ ਨਾ।
ਆ ਫੜ ਆ ਤੀ ਚਿਹਰਾ ਮੇਰਾ ਅੱਜ ਮੌਕੇ ਤੇ ਖੜ ਜੂ ਯਾਰ, ਚਿਹਰੇ ਫਰਵਾਹੀ ਬਾਬੂ।
ਫਰਵਾਹੀ ਬੱਚਾ ਪਾ ਨਾ ਯਾਦ ਨਾ ਕਰੇ ਸਾਰੀ
ਲੈਂਦਾ ਕੌਣ ਹੈ?
ਉਹ ਵੀ ਫੜਨੀ ਸੀਗੀਰੀ ਵਾਲੇ ਬੰਦੇ ਨੇ।
ਉਮਰ।
ਉਹ ਫਿਰ ਅਸੀਂ ਵੀ ਵੀਰੇ ਹੁਣ ਰੜਕ ਨਹੀਂ ਰੱਖੀ ਕੋਈ, ਅਸੀਂ ਵੀ ਰੜਕ ਨਹੀਂ ਰੱਖੀ ਹੁਣ ਕੋਈ।
ਇਹ ਵੀ ਸਕੀਰੀ ਵਾਲਾ ਬੰਦਾ ਹੀ ਆ ਮੇਰਾ। ਇਹ ਬਗਾਨਾ ਤੂੰ ਤੂੰ ਬਗਾਨਾ ਵੀ ਜਦੋਂ ਤੂੰ ਵੀ ਕਰ ਹੁਣ ਮੋਟੀ ਮੇਰੀ ਭੈਣ ਦਾ, ਮੈਂ ਤਿੰਨ ਮਹੀਨੇ ਸੰਭਾਈ ਵੀ ਨਹੀਂ ਆਉਂਦੀ।
ਕੀ ਫਿਰ ਤੂੰ ਮੇਰੀ ਕਦਰ ਤਾਂ ਕਰਦਾ ਨਹੀਂ ਹੈਗਾ ਹੁਣ। ਅੱਛਾ, ਇਹ ਕੀ ਜਾ ਕੇ ਹੁਣ ਸੁਣਾ ਖੜਨਗਾ? ਫੜ ਯਾਰ, ਜਾਂ ਬਾਰਾਂ ਹਜ਼ਾਰ ਦਾ ਹੋ ਗਿਆ, ਰੱਖ ਰੱਖ ਯਾਰ, ਹੁਣ ਠੀਕ ਹੈ।
ਚੈੱਕ ਬਈ।
ਹੁਣ ਫ- ਫੁੱਲ ਰੁਪਏ ਨੇ ਅੱਧ ਕੱਢ ਲੈ ਚ ਮੜਾ ਇਹਨੂੰ।
ਇਹਦਾ ਕਿਹੜਾ ਚੱਡਾ ਦੇਖਣਾ?
ਨਹੀਂ, ਫੁੱਲ ਤੇ ਦੇਖਣਾ ਪੈਂਦਾ ਬਾਈ,
ਦੇਖਣਾ
ਬਾਲ ਬਾਲ ਚੱਡੇ ਚ ਰੁਪਈਏ ਲੱਗਦੇ ਨੇ ਬਾਈ।
ਫੁੱਲ ਦੇਖਣਾ ਪੈਂਦਾ।
ਯਾਰ ਬੱਕਰਾ
ਨਹੀਂ।
ਬਾਲ ਬਾਲ ਦੇਖਦਾ ਅਗਲਾ।
ਮੇਰਾ ਪਾਲਿਆ ਹੋਇਆ
ਨਾ ਫੜੋ ਦੇ ਤਾਂ ਦੇਖ ਬਾਲ ਬਾਲ ਇਹਦਾ ਮਗਰੋਂ
ਲੈਣਾ
ਬਾਲ ਆ ਪਤਾ ਕੀ ਕਰਦੇ ਨੇ।
ਦੇਖਣਗੇ।
ਆ ਮੇਰੇ ਖਾ।
ਤੋਰੇ ਕਰ ਲਾ, ਰਾਲੇ ਕਰ ਲਾ, ਅਸੀਂ ਫੜ ਕੇ ਯਾਰ ਜਦੋਂ ਮਰਜ਼ੀ ਫੜੀ ਚੱਲ।
ਹਾਂ, ਦੇ ਦੇਣਾ
ਦੇਣਾ ਦੇਣਾ ਮੈਂ ਤਾਂ ਲਿਆ ਯਾਰ।
ਕਿਉਂ ਨਾ ਚੀਜ਼ ਆ ਕਰਦੇ ਪੱਕਾ ਕੱਚਾ।
ਬਾਰਾਂ ਹਜ਼ਾਰ ਰੁਪਈਆ ਦੇ ਯਾਰ, ਬਹੁਤੀਆਂ ਗੱਲਾਂ ਕਹਿਣ ਦਾ ਕੀ ਫਾਇਦਾ, ਬਾਰਾਂ ਹਜ਼ਾਰ ਲੈ ਲੈਣ ਜਰਾ।
ਕੀ ਹੋ ਗਿਆ?
ਬਾਰਾਂ ਲਾਤਾ।
ਇਹ ਕੀ ਕਹਿੰਦਾ ਹੈ?
ਇਹ ਕਹਿੰਦਾ ਚੌਦਾਂ ਮੰਗੀ ਜਾਂਦਾ, ਚੌਦਾਂ।
ਹੁਣ ਇਹ ਰਾਹ ਬਾਗਾ ਬਾਈ।
ਯਾਰ ਰੁਪਈਏ ਫੁੱਲ ਲਾ ਦੇ ਚ ਕਹਿਣ ਨੂੰ ਕੁਛ ਆ।
ਗੋਲੀ ਚ ਪਰਾਂ ਕਰ, ਗੋਲੀ ਪਰਾਂ ਕਰ ਲੈ ਕੇ।
ਤੂੰ ਯਾਰ ਰਾਹੀ ਪਾਉਣਾ।
ਹੁਣ ਦਸ ਹਜ਼ਾਰ ਆ ਫੜ ਯਾਰ, ਸਾਢੇ ਬਾਰਾਂ ਦੇ।
ਚੱਕ।
ਫੜ ਲਾ।
ਸਾਢੇ ਬਾਰਾਂ ਹਜ਼ਾਰ।
ਬਸ ਠੀਕ ਆ ਬਈ, ਗੱਲ ਇਹ ਆ।
ਬਾਬਾ
ਤੂੰ ਅੱਧਾ ਹੱਥ ਆ ਗਈ।
ਅੱਧਾ ਹੁਣ ਇਹ ਖੜੂ ਕਿਲੋ ਦੇ ਖੜੂਗਾ ਇਹ?
ਫੜ ਲਾ, ਉਹ ਫੜ ਲਾ ਹੁਣ,
ਹੁਣ ਤਾਂ ਇਹ ਪੈਸੇ ਚ ਤੁਲ ਗਿਆ ਇਹ।
ਇਹ ਕਿਲੋ ਦੇ ਖੜੂ,
ਕਿੱਲੇ ਤੇ ਨਹੀਂ ਖੜਦਾ, ਲੈ ਕੇ ਜਾਵਾਂਗੇ।
ਮੈਨੂੰ ਪਤਾ ਕਿਲੋ ਦੇ ਖੜੂਗਾ ਇਹ। ਸਾਢੇ ਬਾਰਾਂ ਨਹੀਂ ਲਾਉਂਦਾ ਵੀ
ਪੈਸਾ ਤੋਲਤਾ ਬਾਈ ਹੁਣ ਤਾਂ ਇਹ।
ਦੋ ਪੁੱਛਦਾ ਮੈਂ ਇਹ
ਫੜ ਲਾ,
ਜਮਾ ਤੋਲਤਾ ਬਾਈ ਹੁਣ ਇੱਕ ਗ੍ਰਾਮ ਦਾ ਵੀ ਇਹਨੇ ਬੰਦੇ ਨੇ ਉਹ ਨਹੀਂ ਛੱਡਿਆ ਇਹਦੇ ਚ।
ਲੱਖ ਦੇ ਹੁਣ। ਹਾਂ,
ਇੱਕ ਗ੍ਰਾਮ ਦਾ ਕੰਡੇ ਤੇ ਧਰ ਲੈ ਇਹਨੂੰ।
ਮੌਕਾ ਹੁੰਦਾ।
ਦੇਖ ਲੈ ਕੰਮ
ਤੂੰ ਉਹਦੇ ਨਾਲ ਅੱਖ ਮਿਲਿਆ ਫੇਰ ਫੜੇਗਾ।
ਉਹ ਤੇਰੇ ਨਾਲ ਅੱਖ ਨਹੀਂ ਮਿਲਾਉਂਦਾ ਉਹ।
ਵਪਾਰ ਮੈਂ ਨਹੀਂ ਕਰਦਾ।
ਫੇਰ ਫੜੂ ਉਹ।
ਮੈਂ ਕੀ ਵਪਾਰ ਕਰਦਾ? ਮੈਂ ਦਵਾਉਣਾ ਕਿਸੇ ਨੂੰ।
ਲੈਣਾ ਪੂਰੇ
ਹਾਂ,
ਹਾਂ, ਚੱਕ ਚੱਕ।
ਦਾ ਕਰ ਦੇ। ਕਿੰਨੇ ਦਾ? ਸਾਢੇ ਬਾਰਾਂ ਦਾ ਕਹਿਣਾ।
ਹਾਂ, ਪਰਾਂ ਹੋ ਜਾ ਬਈ, ਪਰਾਂ ਹੋ ਜਾ, ਪਰਾਂ ਪਿੱਛੇ ਹੋ ਜਾ।
ਤੇਰਾਂ ਦਾ ਕਰਦੇ ਕਹਿੰਦਾ।
ਪਿੱਛੇ ਦਾ ਹੋਇਆ ਖੜਾ।
ਇੱਥੇ ਖੜ ਜਾ।
ਇੱਥੇ ਖੜਾ।
ਦੇਣਾ ਕਿ ਨਾ ਦੇਣਾ ਯਾਰ?
ਮਿੱਠੂ ਨੂੰ ਵੀਡੀਓ ਤੇ ਲਾਓ।
ਉਹ ਕਿਉਂ ਓਏ? ਉਹ ਕਿੱਧਰ ਭੱਗ ਗਿਆ?
ਆ ਕਿੱਧਰ ਗਿਆ ਬੱਬਾ?
ਹੈਂ?
ਲੈਣ ਵਾਲਾ ਕਿੱਧਰ ਗਿਆ?
ਕਿੰਨੇ? ਸਾਢੇ ਬਾਰਾਂ ਦਿਨ ਦਿੰਦਾ ਬਈ।
ਪੂਰੇ ਨਾ ਕਰ ਦੇ, ਤੈਨੂੰ ਕਹਿਤਾ।
ਨਾ ਪੂਰੇ ਕਿਵੇਂ ਕਰਦੀ ਯਾਰ? ਹੁਣ ਤੁਸੀਂ ਫਹਾ ਲੈਣਾ ਯਾਰ। ਉਹ ਫੜਾ ਸਾਢੇ ਬਾਰਾਂ, ਉਹ ਸਾਢੇ ਬਾਰਾਂ ਫੜਾ।
ਅਸੀਂ ਸਾਨੂੰ ਫਾਹਾ ਦੇ ਦੇ, ਤੈਨੂੰ ਫਾਹਾ ਲੈਣਾ।
ਮੁਫਤ ਲੈ ਜਾਓ ਭੈਣ ਦੀ
ਪੰਜ ਚਾਰ ਸੌ ਰੁਪਏ ਵਿੱਚ ਉਹ ਵੀ ਭੱਜੀ। ਪੂਰੇ ਨਾ ਕਰ ਦੋ।
ਸਾਢੇ ਬਾਰਾਂ ਯਾਰ ਯਾਰ
ਮੁਫਤ ਲੈ ਜਾਓ ਕਹਿੰਦੇ।
ਉਹ ਚਾਚਾ, ਰੁਪਈਏ ਫੁੱਲ ਲੱਗ ਗਏ, ਕਾਹਨੂੰ ਮਰਵਾਉਣਾ ਅਗਲਾ?
ਨਹੀਂ, ਸਾਢੇ ਬਾਰਾਂ ਕਰ ਦਿੰਦੇ ਲੈ ਫੜਾ ਬਸ।
ਬਸ ਠੀਕ ਆ ਫਿਰ ਤਾਂ।
ਪੂਰੇ ਦਾ ਕਹਿਤਾ ਯਾਰ ਇਹਨੂੰ, ਤੇਰਾਂ ਦਾ
ਨਾ, ਤੇਰਾਂ ਐਵੇਂ ਪਾਈ ਜਾਊਗਾ
ਤੇਰਾ ਪੂਰਾ ਨਹੀਂ ਬੱਕਰਾ ਮੰਨਦਾ ਬਈ।
ਸਾਢੇ ਬਾਰਾਂ ਵੀ
ਰੁਪਈਏ ਬਾਈ,
ਹੈ।
ਠੀਕ ਆ।
ਐਵੇਂ ਪਾਈ ਜਾਊਗਾ? ਰੁਪਈਏ ਫੁੱਲ ਲੱਗ ਗਏ।
ਮੈਂ ਪਹਿਲਾਂ ਪਾਉਣਾ ਸ਼ਕੀਨ ਵਾਲਾ ਬੰਦਾ, ਤੂੰ ਮਾਲ ਲੱਗਾ ਬੱਕਰੇ
ਉਹ ਠੀਕ ਆ, ਦੇ ਦੋ ਯਾਰ, ਦੇ ਦੋ।
ਚੱਲ ਨਿਬੇੜ ਕੇ ਪਰਾਂ ਕਰੋ ਬਾਈ।
ਕਹਿੰਦਾ ਬੰਦਾ ਮਰਦਾ ਕਹਿੰਦਾ
ਉਹ ਠੀਕ ਆ।
ਦੇਣਾ ਨਹੀਂ
ਰੁਪਈਏ ਇਹਦੇ ਜਾਇਜ਼ ਨੇ ਹੁਣ ਇੰਨੇ।
ਦੇਣਾ, ਤੈਨੂੰ ਕਹਿਤਾ ਪੂਰੇ ਦਾ ਕਰ ਦੇ।
ਨਾ ਗਾਹਾਂ ਦਾ ਕੋਈ ਪੈਸਾ ਨਹੀਂ ਵਧਣਾ ਯਾਰ।
ਉਹ ਦੇ ਦੇ,
ਬਾਈ ਤੂੰ ਤਾਂ ਹੁਣ ਕਹੀ ਜਾਏਗਾ ਤੇਰਾਂ ਦਾ ਕਰ।
ਵਧੀਆ ਲਊਗਾ ਉਹ ਬੰਦੇ ਨੇ ਲਾਤੇ ਰੁਪਈਏ।
ਉਹ ਦੇ ਦੋ, ਪੈਸੇ ਦਿਓ ਯਾਰ, ਪੈਸੇ ਦਿਓ, ਪੈਸੇ ਗਿਣਾਓ ਇਹਨੂੰ।
ਪੈਸੇ ਕਿੰਨੇ ਪੈਸੇ ਕਿੰਨੇ ਆਉ?
ਦਿਨਾ ਪੈਸਾ ਦੇਣਾ ਖੜਾ ਕਰ ਦੇ ਪਿੱਛੇ ਹੋ ਜਾ, ਪਿੱਛੇ ਹੋ ਜਾ।
ਉਹ ਬੰਦੇ ਨੇ ਆਪ ਪਿੱਛੋਂ ਲਾਤੇ।
ਪੈਸੇ ਦਾ ਕਿੰਨਾ
ਪੈਸੇ ਕਿੰਨੇ ਆਉ?
ਦਿਨਾ ਪੈਸੇ ਦੇਣਾ ਏ। ਤੇਰਾ ਤੇਰਾ ਬਖਸ਼ ਪਿਆ ਵੱਜ ਮੈਂ।
ਜਮਾ ਪੱਖ ਚ
ਕੱਖ ਨਹੀਂ ਹੁੰਦਾ, ਤੈਨੂੰ ਮੈਂ ਕਹਿ ਦੇ ਗੱਲ ਫੜਾ ਦੇ।
ਅੱਛਾ, ਵੀਹ ਹਜ਼ਾਰ ਫੜਾ ਦੀ ਹੈ
ਫਿਰ ਤੂੰ ਉਹ ਦੇਣਾ ਹੈ ਅਗਲਾ, ਉਹਦਾ ਲੈਣਾ ਹੈ ਅਗਲਾ।
ਤੈਨੂੰ। ਬੰਨ ਬੰਨ ਫੜਾ ਦੇ, ਬੰਨ ਨਾ। ਉਹ ਬੱਕਰਾ ਫੜਾ
ਬੰਨ ਨਾ, ਇੱਧਰ ਫੜਾ ਦੇ ਬਾਬਾ।
ਆ ਬੱਕਰਾ ਖੋਲ, ਬੱਕਰਾ ਖੋਲ ਦੇ।
ਖੋਲਦੇ ਹੁੰਦੇ ਨੇ,
ਬੱਕਰੇ ਖੋਲਦੇ ਹੁਣ।
ਆ ਫੜੋ ਬੱਕਰਾ,
ਬੰਨਣਾ ਥੋੜੀ ਆ ਹੁਣ।
ਫੜ ਬੱਕਰਾ।
ਆ ਬੱਕਰਾ ਫੜੋ ਆਪਣਾ ਕਿਤੇ। ਪੈਸੇ ਗਣਾ ਆਏ, ਪੈਸੇ ਦੇ ਦੇ।
ਆ ਜਾ ਲੈਣ, ਤੇਰਾ ਲਿਖਾਈ ਕਰਾ ਚੱਲ।
ਪੈਸੇ ਦਿੱਤੇ ਨਹੀਂ, ਪੂਰਿਆਂ ਦਾ ਕਰਨਾ
ਮੈਂ ਤਾਂ ਤੇਰੇ ਘਰ ਜੂਗਾ ਵੜੂਗਾ ਜੀ।
ਕਿੰਨੇ ਦਾ ਪੂਰੇ ਬੰਦੇ ਹੁੰਦਾਗਾ?
ਹੈ।
ਪੂਰੇ ਨੂੰ ਬੱਕਰਾ ਫੜ ਲੈ।
ਠੀਕ ਆ, ਸਾਢੇ ਬਾਰਾਂ।
ਸਾਢੇ ਬਾਰਾਂ ਹਜ਼ਾਰ ਦਾ ਬੱਕਰਾ ਲਿਆ ਬੜੇ ਵੀਰੇ, ਸਾਢੇ ਬਾਰਾਂ ਹਜ਼ਾਰ ਦਾ।
ਜੇ ਸਾਡੇ ਬਾਰਾਂ ਦੇਣਾਗਾ ਦੇ ਦੀ, ਜਮਾ ਦੇ। ਰੱਖ
ਉਹ ਚਲੋ ਕਰ ਦੋ ਨਿਮੇੜੋ ਵੀਰੇ ਯਾਰ ਪਰਾਂ।
ਲੈ ਫੜ ਯਾਰ, ਚੱਕ।
ਬੰਨ ਲਾ, ਬੰਨ ਲਾ ਬਈ, ਬੰਨ ਲਾ। ਹੁਣ ਹੁਣ ਆਉਂਦੇ ਵੀ ਨਹੀਂ,
ਨਹੀਂ ਜੀ, ਹੋਇਆ ਨੀ ਗਾ
ਹੁਣ ਆਉਂਦੇ ਵੀ ਨਹੀਂ।
ਬਹੁਤ ਰੁਪਈਏ ਲੱਗੇ, ਫੜਿਆ ਨਹੀਂ ਗਿਆ ਭਾਈ।
ਸੌਦਾ ਬਾਈ। ਸਾਢੇ ਬਾਰਾਂ ਲਾਤਾ ਸੀਗਾ ਉਹ ਤੇਰਾਂ ਤੇ ਕਹਿੰਦਾ ਜੀ, ਕਹਿੰਦੇ ਤੇਰਾਂ ਦਾ ਲਾਓ, ਪਰ ਨਹੀਂ, ਸਾਢੇ ਬਾਰਾਂ ਲਾਤਾ ਸੀ ਮਿੱਠੂ ਚਾ- ਜੀ ਚਾਚੇ ਨੇ, ਮੰਨੇ ਨਹੀਂ ਗੇ ਉਹ ਉਹ
ਤਾਂ ਕਾੜਾ ਖੜਾ
ਕਿਉਂ ਚਾਚਾ?
ਤੇਰਾਂ ਹੀ ਕਹਿੰਦੇ ਸੀਗੇ, ਤੇਰਾਂ
ਹਲੇ ਕਹਿੰਦਾ ਕੈਮਰੀ ਫੁੱਲ ਦਾ ਕੈ
ਉਹ ਤਾਂ ਤਿਆਰ ਕਰਨਾ ਹੁਣ ਤਾਂ।
ਤੇ ਕੜੀ ਹੋ ਗਈ ਹੁਣ ਭੈਣ। ਹੈ ਕਿਵੇਂ ਹੋ ਗਿਆ?
ਬਸ ਹੋ ਗਿਆ ਬਸ ਕਰੇ।
ਨਾ ਜੀ, ਪੈਸਾ ਨਹੀਂ ਕਹਾ ਪਾਉਣਾ, ਨਾ ਪੈਸਾ ਨਹੀਂ ਕਹਾ ਪਾਉਣਾ।
ਸਾਢੇ ਬਾਰਾਂ ਦਾ ਹੀ ਹੋਊਗਾ।
ਉਹ ਇੰਨੇ ਦਾ ਕਹਿ ਦੇ, ਉਹਨੂੰ ਫੜਾ ਤਾਂ ਦੇ ਉਹਨੂੰ।
ਚਲੋ ਯਾਰ, ਖੇੜਾ ਤਾਂ ਦੇ
ਉਹ ਲਿਖਾਈ ਆ, ਪੈਸੇ ਤਾਂ ਫੜਾ ਦੇ, ਸਾਈ ਉਹ ਆਪੀ ਕਰੂਗਾ।
ਜਾਂ ਤੁਸੀਂ ਕੱਪੜੇ ਦਾ ਤੂੰ ਖਬਰ ਤੂੰ ਆਇਆ ਭਾਜਾ ਉਹੀ ਭੈਣ ਨੂੰ ਭਾ ਯਾਰ।
ਕਰਾ ਕੇ ਆ ਗਿਆ।
ਨਾ ਤੂੰ ਬੜਾ ਹੈਗਾ।
ਤਪਿਆ ਖੜਾ ਗਾ।